ਵੱਡੀ ਖਬਰ dasuha ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ dasuha 'ਚ ਦੋ ਨੌਜਵਾਨਾਂ ਤੇ ਕਾਤਲਾਨਾ hamla ਹੋਇਆ ਹੈ ਤੇ ਇਸ ਵਾਰਦਾਤ 'ਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਜਦਕਿ ਦੂਜਾ ਗੰਭੀਰ ਰੂਪ 'ਚ ਜ਼ਖਮੀ ਹੋਇਆ ਹੈ, ਜਿਸ ਨੂੰ ਤੁਰੰਤ ਇਲਾਜ ਲਈ dasuha ਦੇ ਸਰਕਾਰੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਘਟਨਾ ਦੀ ਸੂਚਨਾ ਤੋਂ ਬਾਅਦ ਥਾਣਾ dasuha ਦੇ police ਅਧਿਕਾਰੀ ਅਤੇ ਡੀਐਸਪੀ ਵੀ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਸਿਵਲ ਹਸਪਤਾਲ 'ਚ ਇਲਾਜ ਅਧੀਨ ਨੌਜਵਾਨ ਦਵਿੰਦਰ ਸਿੰਘ ਨੇ ਦੱਸਿਆ ਕਿ ਉਹ ਪਿੰਡ ਬਾਜਵਾ ਦਾ ਰਹਿਣ ਵਾਲਾ ਹੈ ਤੇ ਅੱਜ ਸਵੇਰੇ ਆਪਣੇ ਜੇਸੀਬੀ ਆਪਰੇਟਰ ਕੁਲਵੀਰ ਸਿੰਘ ਨਾਲ ਮੋਟਰਸਾਈਕਲ ਤੇ ਜਾ ਰਿਹਾ ਸੀ ਤੇ ਜਦੋਂ ਪਿੰਡ ਬਾਜਵਾ ਨਜ਼ਦੀਕ ਪਹੁੰਚਿਆ ਤਾਂ ਸੜਕ ਕੰਢੇ ਖੜੇ ਤਿੰਨ ਨੌਜਵਾਨਾਂ ਨੇ ਸਾਨੂੰ ਰੋਕ ਲਿਆ ਤੇ ਮੇਰੇ ਸਾਥੀ ਤੇ ਤੇਜ਼ਧਾਰ ਹਥਿਆਰਾਂ ਨਾਲ hamla ਕਰ ਦਿੱਤਾ ਤੇ ਜਦੋਂ ਉਸ ਵੱਲੋਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਕਤ ਹਮਲਾਵਰਾਂ ਨੇ ਉਸ ਨੂੰ ਵੀ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ ਤੇ ਇਸ ਦੌਰਾਨ ਤਿੰਨੋਂ ਹਮਲਾਵਰ ਫਰਾਰ ਹੋ ਗਏ। ਮ੍ਰਿਤਕ ਕੁਲਵੀਰ ਸਿੰਘ ਦੇ ਪਰਿਵਾਰ ਨੇ police ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦਿਆਂ ਹੋਇਆਂ ਕਾਤਲਾਂ ਨੂੰ ਜਲਦ ਤੋਂ ਜਲਦ ਕਾਬੂ ਕਰਨ ਦੀ ਮੰਗ ਕੀਤੀ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੇ ਡੀਐਸਪੀ ਜਗਦੀਸ਼ ਰਾਜ ਅਤਰੀ ਦਾ ਕਹਿਣਾ ਹੈ ਕਿ police ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਜਲਦ ਕਾਤਲਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਮੇਰਾ ਨਾਂ ਸਤਵਿੰਦਰ ਸਿੰਘ।
ਸਤਵਿੰਦਰ, ਕੀ ਹੋਇਆ ਸੀ ਜਿਹੜਾ ਤੁਹਾਡੇ ਤੇ hamla ਹੋਇਆ? ਕਿੱਥੇ ਜਾ ਰਹੇ ਸੀ?
ਇਹ ਭਾਈ ਮੈਂ ਪਿੰਡ ਨੂੰ ਜਾ ਰਹੇ ਸੀ।
ਹੂੰ।
ਜਿੱਦਾਂ ਪਿੰਡ ਬਾਜਵਾ ਪ੍ਰਾਇਮਰੀ ਸਕੂਲ ਦੇ ਲਾਗੇ ਪਹੁੰਚੇ ਆ, ਪਰਲੀ ਸਾਈਡ ਤੇ ਦੋ ਮੁੰਡੇ ਖੜੇ ਸੀਗੇ, ਤਿੰਨ।
ਹੂੰ। ਕਾਹਦੇ ਤੇ ਸੀਗੇ?
ਉਹ ਮੋਟਰਸਾਈਕਲ ਤੇ ਸੀ।
ਅੱਛਾ।
ਜਿੱਦਾਂ ਹੀ ਸਾਨੂੰ ਦੇਖਿਆ, ਉਹ ਯਕਦਮ ਅੱਗੇ ਆਏ। ਉਹਨੇ ਉਹ ਪੈਂਦੇ ਸੱਟੇ ਉਹ ਮੇਰੇ ਡਰਾਈਵਰ ਜਿਹੜਾ ਉੱਤੇ ਵਾਰ ਕੀਤੇ।
ਹੂੰ।
ਜਿੱਦਾਂ ਹੀ ਮੈਂ ਉਹਨੂੰ ਬ- ਬਚਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਮੇਰੇ ਤੇ ਵੀ ਵਾਰ ਕੀਤੇ।
ਅੱਛਾ।
ਤਾਂ ਮੇਰੇ ਆ ਬਾਹਾਂ ਤੇ ਤਾਂ।
ਤੇ ਤੁਹਾਡੇ ਦੋਸਤ ਦਾ ਕੀ ਨਾਮ ਹੈ ਉਹਦਾ?
ਉਹਦਾ ਨਾਂ ਕੁਲਵੀਰ ਸਿੰਘ।
ਤੁਹਾਡਾ ਡਰਾਈਵਰ ਹੈ?
ਹਾਂਜੀ, ਡਰਾਈਵਰ।
ਉਹਦੀ ਕੀ ਕਿਸ ਤਰ੍ਹਾਂ ਕੰਡੀਸ਼ਨ ਹੈ? ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਮੇਰੀ ਕੰਡੀਸ਼ਨ, ਮੇਰੀਆਂ ਬਾਹਾਂ ਦੋਨੇ ਰੱਦੀ ਆ। ਉਹ ਉਹ ਰਹਿੰਦੀ ਯਾਰ, ਇੱਥੇ ਨਾ ਵੀ ਲਾਓ, ਕੋਈ ਗੱਲ ਨਹੀਂ।
ਕੀ ਮੰਗ ਕਰਦੇ ਹੋ police ਤੋਂ?
ਮੈਂ ਇਨਸਾਫ ਮੰਗ ਕਰਦਾ, ਜਿਹੜੇ ਗੁੰਡਾਗਰਦੀ ਚੱਲ ਰਹੀ ਆ, ਇਹ ਗੁੰਡਾਗਰਦੀ ਖਤਮ ਕੀਤੀ ਜਾਏ ਤੇ ਗੁੰਡਾਗਰਦੀ ਨੂੰ ਨੱਥ ਪਾਈ ਜਾਏ।
ਠੀਕ। ਆਂਟੀ, ਆਪਰੇ- ਅਹ ਕੀ ਨਾਂ ਸੀ ਮੁੰਡੇ ਤੁਹਾਡੇ ਦਾ?
ਕੁਲਵੀਰ ਸਿੰਘ।
ਕੁਲਵੀਰ ਸਿੰਘ ਕੀ ਕੰਮ ਕਰਦਾ ਹੈ?
ਆਹ ਤੇ ਮਿੱਟੀ ਧੋਂਦਾ।
ਜੀ। ਕੁਝ ਪਤਾ ਹੈ ਕਿ hamla ਕਿਹਨੇ ਕੀਤਾ ਹੋਏਗਾ? ਕੋਈ ਅੰਦਾਜ਼ਾ ਹੈ?
ਪਤਾ ਨਹੀਂ ਹੈ ਭਰਾਵਾ, ਘਰੋਂ ਚਲੇ ਗਿਆ ਬੜਾ ਸੋਹਣਾ। ਮੈਨੂੰ ਤਾਂ ਆਪ ਨਹੀਂ ਪਤਾ, ਇਹਨਾਂ ਨੂੰ ਕੁੜੀਆਂ ਨੂੰ ਪਤਾ, ਉਹਨਾਂ ਨੂੰ ਪਤਾ, ਉਹ ਮਾਲਕ ਨੂੰ ਕਿਹਨੇ ਕੀਤਾ hamla. ਘਰੋਂ ਤੇ ਬੜਾ ਸੋਹਣਾ ਗਿਆ ਆ, ਇੱਥੋਂ ਤੇ ਬੜਾ ਸੋਹਣਾ ਗਿਆ, ਨਾ ਧੋ ਕੇ ਮੇਰੇ ਕੋਲ ਰੋਟੀ ਪਾਣੀ ਖਾਂਦਾ, ਤੇ ਚਾਹ ਪਾਣੀ ਪੀਤਾ, ਬੜਾ ਸੋਹਣਾ ਨਹਾਤਾ, ਬੜਾ ਸੋਹਣਾ ਮੇਰੇ ਕੋਲ।
ਠੀਕ ਹੈ। ਠੀਕ। ਕੀ ਬ੍ਰਦਰ ਸਾਹਿਬ, ਨਾਂ ਕੀ ਤੁਹਾਡੇ ਦਾ?
ਮੇਰਾ ਨਾਮ ਰਜਵਿੰਦਰ ਕੌਰ।
ਬ੍ਰਦਰ ਦਾ ਕੀ ਨਾਮ ਹੈ?
ਕੁਲਵੀਰ ਸਿੰਘ।
ਤੇ ਕੀ ਹੋਇਆ hamla ਤੋਂ ਕਦੋਂ ਪਤਾ ਲੱਗਾ, ਕੀ ਹੋਇਆ ਸੀਗਾ?
ਮੇਰੇ ਘਰ ਕੋਈ ਆਇਆ, ਉਹਨਾਂ ਨੇ ਮੈਨੂੰ ਦੱਸਿਆ ਆ ਵੀ ਤੁਹਾਡੇ ਬ੍ਰਦਰ ਦੇ ਕੁਛ ਮਾਰ ਕੇ। ਮੈਂ ਉੱਥੇ ਆ ਗਈ। ਮੈਨੂੰ ਨੀ ਪਤਾ, ਸਾਨੂੰ ਇਨਸਾਫ ਚਾਹੀਦਾ ਆ ਬਸ।
ਕਿੰਨੇ ਕਿੰਨੇ ਭੈਣ ਭਰਾ ਤੁਸੀਂ?
ਅਸੀਂ ਤਿੰਨ ਭੈਣਾਂ ਇੱਕ।
ਇਕਲੌਤਾ ਭਰਾ ਸੀ ਇਹ ਤੁਹਾਡਾ?
ਹਾਂਜੀ।
ਇੱਕ ਵੱਡਾ ਆ।
ਸਰ, ਜਿਹੜਾ ਇਹ ਨੌਜਵਾਨਾਂ ਤੇ hamla ਹੋਇਆ, ਕੀ ਹੋਈ ਸੀ ਪੂਰੀ ਵਾਰਦਾਤ?
ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਸੀ ਵੀ ਅ, ਪਿੰਡ ਬਾਜਵਾ ਦਾ ਜਿਹੜਾ ਮੁੰਡਾ ਰਹਿਣ ਵਾਲਾ, ਉਹਦੇ ਅ, ਜਦੋਂ ਦਸੂਹੇ ਤੋਂ ਆਪਣੇ ਪਿੰਡ ਨੂੰ ਜਾ ਰਿਹਾ ਸੀ ਤੇ ਰਸਤੇ ਵਿੱਚ ਕੋਈ ਤਿੰਨ ਅ, ਜਿਹੜੇ ਅਣਪਛਾਤੇ ਨੌਜਵਾਨਾਂ ਨੇ ਘੇਰ ਕੇ ਉਹਨਾਂ ਦੇ ਸੱਟਾਂ ਮਾਰੀਆਂ।
ਥੋੜਾ ਪਿੱਛੇ।
ਉਹਦੇ ਵਿੱਚ ਅ, ਇੱਕ ਨੌਜਵਾਨ ਦੀ ਜਿਹੜੀ ਉਹ death ਹੋ ਗਈ ਹੈ, ਦੂਜਾ ਜ਼ਖਮੀ ਹੈ। ਅਸੀਂ ਅ, ਉਹ ਜਿਹੜਾ ਜ਼ਖਮੀ ਹੈ ਉਹਦਾ ਬਿਆਨ ਹਾਸਲ ਕਰਕੇ ਪਰਚਾ ਰਜਿਸਟਰ ਕਰ ਰਹੇ ਹਾਂ ਤੇ ਜਿਹੜੇ ਦੋਸ਼ੀਆਂ ਨੂੰ ਜਲਦੀ ਅ, ਭਾਲ ਕਰਕੇ ਉਹਨੂੰ ਅਰੈਸਟ ਕਰ ਲਿਆ ਜੀ।
ਸਰ, ਇਹ ਕੀ ਕਾਰਨ ਹੋ ਸਕਦੇ ਜਿਹੜੇ ਹਮਲੇ ਦੇ?
ਇਹ ਪ੍ਰਾਈਮਾ ਫਸਾਈ ਤਾਂ ਅ, ਦੇਖੋ, ਕੋਈ ਵੀ ਐਂਗਲ ਹੋ ਸਕਦਾ। ਅਸੀਂ ਸਾਰੇ ਅ, ਪਹਿਲੂ ਦੇ ਉੱਤੇ ਜਾਂਚ ਕਰਾਂਗੇ ਤੇ ਜੋ ਵੀ ਦੋਸ਼ੀ ਹੈਗਾ ਉਹਨੂੰ ਬਖਸ਼ਿਆ ਨਹੀਂ ਜਾਵੇਗਾ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.